ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਬੂਰੀ ਝੋਟੀ ਤਾਜੀ ਸੂਈ ਵੀ ਪਿੱਛੇ ਨੀਲੀ ਰਾਵੀ ਦੀ ਕੱਟੀ ਹੈਗੀ, ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਵੀਰੇ ਨਾਮ ਗੁਰਜੀਤ ਸਿੰਘ, ਪਿੰਡ ਜੇਠੂ ਕੇ,
ਜ਼ਿਲ੍ਹਾ ਪੈ ਗਿਆ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ ਵੀਰੇ, ਆਪਣਾ ਤਹਿਸੀਲ ਫੂਲ ਹੈ, ਬਠਿੰਡਾ ਬਰਨਾਲਾ ਰੋਡ ਦੇ ਉੱਪਰ ਹੀ ਰਹਿ ਜਾਂਦਾ ਪਿੰਡ।
ਠੀਕ ਹੈ, ਤਪੇ ਤੋਂ ਪੈ ਗਿਆ 7-8 ਕਿਲੋਮੀਟਰ।
ਹਾਂ, ਤਵੇ ਤੋਂ 5 ਕਿਲੋਮੀਟਰ ਆ ਵੀਰੇ, ਰਾਮਪੁਰੇ ਤੋਂ ਹੈਗਾ 8-9 ਕਿਲੋਮੀਟਰ, 8 ਕਿਲੋਮੀਟਰ ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ।
ਠੀਕ ਹੈ, ਰਾਮਪੁਰੇ ਤੋਂ ਪੈ ਗਿਆ 12। ਠੀਕ ਹੈ, ਤੇ ਜਿਹੜੀ ਆਪਾਂ ਇਹ ਬੂਰੀ ਕੱਟੀ ਦੇਖੀ ਜਾਂਦੇ ਆ, ਇਹ ਸੂਈ ਆ ਪਹਿਲਾ ਸੂਆ ਹਨਾ?
ਪਹਿਲਾ ਸੂਆ ਸੂਈ ਆ ਵੀਰੇ, 2.25 ਸਾਲ ਦੀ ਆ, ਮੂੰਹੋਂ ਦੋਂਦੀ ਹੋਈ ਆ ਤੇ ਆਪਣੇ ਘਰ ਦੀ ਕੱਟੀ ਹੈਗੀ।
ਠੀਕ ਹੈ।
ਇਹਦੀ ਮਾਂ ਅਸੀਂ ਹਰਿਆਣੇ ਤੋਂ ਲਿਆਂਦੀ ਸੀਗੀ, ਇਹਦਾ ਵੀ ਰਿਕਾਰਡ ਆ ਪੂਰਾ, ਮਾਂ ਦਾ ਵੀ, ਮਾਂ ਥੱਲੇ 18-19 ਕਿਲੋ ਦੁੱਧ ਸੀਗਾ।
ਠੀਕ ਹੈ, ਬੂਰੀ ਮੱਝ ਸੀ,
ਉਹ ਬੂਰੀ ਸੀਗੀ, ਉਹ ਬੂਰੀ ਦੇ ਆਪਾਂ ਨੀਲੀ ਦਾ M29 ਦਾ ਟੀਕਾ ਭਰਵਾਇਆ ਸੀਗਾ।
ਮੋਹਰਾ ਦਾ M29 ਟੀਕਾ ਰਖਾਤਾ ਸੀ।
ਹਾਂ, ਮੋਹਰਾ ਦਾ M29 ਦਾ ਟੀਕਾ ਭਰਾਇਆ ਸੀਗਾ,
ਅੱਛਾ, ਉਹਦੀ ਆ ਗਈ ਕੱਟੀ ਇਹ।
ਉਹਦੀ ਇਹ ਕੱਟੀ ਆ ਗਈ ਬਈ।
ਠੀਕ ਹੈ, ਤੇ ਮਗਰ ਇਹਦੀ ਆ ਗਈ ਨੀਲੀ ਰਾਵੀ ਦੀ ਕੱਟੀ।
ਮਗਰ ਨੀਲੀ ਰਾਵੀ ਦਾ ਟੀਕਾ ਭਰਾਇਆ ਸੀ ਵੀਰੇ।
ਇਹ ਨਹੀਂ ਕਨਫਰਮ ਕਿਹੜੇ ਟੀਕੇ ਦੀ ਹੈ।
ਇਹ ਕਨਫਰਮ ਨਹੀਂ ਵੀਰੇ, 850 ਰੁਪਏ ਦਿੱਤਾ ਸੀ ਡਾਕਟਰ ਨੂੰ। ਮੈਂ ਫੌਜ ਦੇ ਵਿੱਚ ਨੌਕਰੀ ਕਰਦਾ, ਫੋਨ ਕਰਕੇ ਡਾਕਟਰ ਨੂੰ ਭਰਸਾ, ਮੈਂ ਵਧੀਆ ਟੀਕਾ ਭਰਜੀ ਆਪ ਹੀ ਦੇਖ ਕੇ ਉਹਨਾਂ ਨੇ ਭਰਤਾ ਸੀ ਉਹਨੇ।
ਠੀਕ ਹੈ, ਚਲੋ ਭਰ ਗਏ। ਤੇ ਮੰਨ ਲਾ ਪੈਰ ਚਾਰੇ ਨਿਸ਼ਾਨਾਂ ਨੇ ਸੁਣੀਆਂ ਕੱਟੀ ਨੀਲੀ ਰਾਵੀ ਦਾ ਸਾਰੀਆਂ ਆਈਆਂ ਹਨਾ?
ਹਾਂ ਹਾਂ, ਪੂਰੀ ਵਧੀਆ ਵੀ, 20-22 ਦਿਨ ਹੋ ਗਏ, ਬਹੁਤ ਦੁੱਧ ਛੱਡ ਕੇ ਵਧੀਆ ਪਲੀ ਵੀ ਆ ਕੱਟੀ।
ਠੀਕ ਹੈ, 20 ਦਿਨ ਦਾ ਬੱਚਾ ਪਿੱਛੇ ਨੀਲੀ ਰਾਵੀ ਦੀ ਕੱਟੀ।
ਹਾਂ, 20 ਦਿਨ ਦਾ ਵੀ। ਹਾਂਜੀ ਹਾਂਜੀ, ਪੂਰੀ ਵਧੀਆ, ਥਣ ਥੁਣ ਪੂਰੇ ਵਧੀਆ ਦਿਖਾਉਂਦੀ ਆ ਬਈ ਹੁਣ ਛੋਟੀ ਬੱਚੀ।
ਠੀਕ ਹੈ, ਨਿਸ਼ਾਨ ਸਾਰੇ ਆ। ਠੀਕ ਹੈ, ਹੁਣ ਦੁੱਧ ਕਿੰਨਾ ਝੋਟੀ ਥੱਲੇ ਚੋਣ ਵਾਲਾ?
ਦੁੱਧ ਵੀਰੇ ਨੈਟ 13 ਕਿਲੋ ਹੁਣ ਹਾਜ਼ਰ ਹੈਗਾ, ਬਾਕੀ ਵਧੂਗੀ ਹਜੇ। 13 ਕਿਲੋ ਆਪਾਂ ਜਿਹੜਾ ਬੰਦੇ ਨੂੰ ਤੋਲ ਕੇ ਦਿਖਾ ਕੇ ਦੇਵਾਂਗੇ।
ਕਹਿਣ ਦਾ ਭਾਵ 6 ਡੱਬੇ ਤੋਂ ਉੱਪਰ ਟਾਈਮ ਦਾ ਭਰਾ ਕੇ ਦੇਵਾਂ।
ਹਾਂ ਹਾਂ ਬਈ ਬਿਲਕੁਲ।
ਬਾਕੀ M29 ਦਾ ਨਾਂ ਹੀ ਬੜਾ ਤਕੜਾ, ਜਿਹੜਾ ਲੋਕ ਕਹਿੰਦੇ M29 ਥੋੜਾ ਸਾਈਜ਼ ਦਾ ਜ਼ਰੂਰ ਛੋਟਾ ਆ ਗਿਆ ਹਨਾ।
ਹੂੰ ਸਾਇਜ਼ ਛੋਟਾ ਰਹਿ ਗਿਆ ਵੀਰੇ ਥੋੜਾ ਜਿਹਾ, ਮਤਲਬ ਇੱਕ ਮੱਝ ਨਾਲ ਹੋ ਗਿਆ ਕੁਛ ਕੰਟੈਕਟ ਕਰਕੇ ਨਾ, ਰੰਗ ਮੱਝ ਤੇ ਚੱਲ ਗਿਆ ਇਹਦਾ।
ਮੱਝ ਛੋਟੀ ਕਰਦੀ ਸੀ। ਅੱਛਾ, ਮੱਝ ਛੋਟੀ ਸੀ ਥੋੜੀ।
ਮੱਝ ਹਾਂ ਥੋੜੀ ਬੂਰੀ ਸੀ, ਹਰਿਆਣੇ ਚੋਂ ਲਿਆਂਦੀ ਸੀ ਉਹ।
ਠੀਕ ਹੈ, ਕਹਿੰਦਾ ਬਸ ਚੰਗੀ ਅੱਗੇ ਬਰੀਡ ਤਿਆਰ ਕਰਨ ਵਾਲੀ ਝੋਟੀ ਆ,
ਬਰੀਡ ਬਹੁਤ ਵਧੀਆ ਵੀਰੇ, ਸਿੰਗ ਸੁੰਗ ਦੇਖੋ ਤੁਸੀਂ, ਥਣ ਧਾਰ ਵਾਲੀ ਵਧੀਆ ਵੀਰੇ, ਥਣ ਥੁਣ ਬਹੁਤ ਵਧੀਆ ਗਾ।
ਤੇ ਚੋਣ ਚਵਾ ਦੀ ਇੱਕ ਨੰਬਰ ਜਮਾ।
ਮੈਂ ਕਹਣਾ ਬਹੁਤ ਵਧੀਆ, ਸਿਗਰਟਾਂ ਵਾਂਗੂ ਧਾਰ ਪੈਂਦੀ ਆ ਪੂਰੀ ਵਧੀਆ।
ਠੀਕ ਹੈ, ਹਾਲੇ ਮੰਨ ਕੇ ਚੱਲੋ ਮਹੀਨਾ ਇਹਨੂੰ ਸੂਈ ਨੂੰ ਹੋਇਆ ਨਹੀਂ,
ਨਾ ਨਾ ਬਈ, 22 ਦਿਨ ਹੋਏ ਆ,
ਮਹੀਨਾ ਹਾਲੇ ਮੰਨ ਕੇ ਚੱਲ ਪਲੂਣ ਕੱਟੀ ਮਹੀਨਾ ਦੁੱਧ ਵੱਧ ਆ।
ਮਹੀਨਾ ਦੁੱਧ ਵੱਧਦੀ ਆ ਬਈ, ਵਧੂਗੀ ਹੋਰ ਵਧੂਗੀ ਵਧਣ।
ਕਹਿੰਦਾ ਵਾ ਲੀਟਰ ਦੀ ਕਪੈਸਿਟੀ ਹੋਰ ਹੈਗੀ ਆ।
ਹਾਂ, ਲੀਟਰ ਦੋ ਵੀ ਦੇ ਸਕਦੀ ਹੈ ਬਈ, ਚੰਗੀ ਸੇਵਾ ਵਾਲਾ ਕੋਈ ਲੈ ਜੇ ਨਾ, ਮਤਲਬ ਵਧੀਆ ਬਈ।
ਠੀਕ ਹੈ, 14 ਕਿਲੋ ਦੁੱਧ ਵੀ ਮੂਹਰਲੇ ਸੂਈ ਨੂੰ 15 ਕਿਲੋ ਤੋਂ ਚੰਗੀ ਮੈਂ ਬਣਨ ਵਾਲੀ ਹੈਗੀ ਆ।
15 ਵਧੂ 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 ਬਈ, ਅੱਗੇ ਨੂੰ ਵਧਣ ਵਾਲੀ ਹੈਗੀ। ਬਾਕੀ ਬਰੀਡ ਤਿਆਰ ਕਰਨੇ, ਜਿਵੇਂ ਕਹਾਂ ਚੰਗੀਆਂ ਕੱਟੀਆਂ ਲੈਣੀਆਂ ਗਾ।
ਬਾਕੀ ਹੁਣ ਜਿਵੇਂ ਬੂਰੀ ਆ ਤੇ ਇਹਨੇ ਕਾਲੀ ਨੀਲੀ ਦਾ ਵਿੱਚ ਬੱਚਾ ਪਾਤਾ ਹਨਾ, ਵੀ ਜਿਹੇ ਤੇ ਸੀਮਨ ਰਖਾ ਮੇਰੇ ਸਾਹ ਬੱਚੇ ਉਹ ਹੀ ਪਾਊਗੇ।
ਹਾਂ ਹਾਂ, ਉਹੋ ਜਿਹਾ ਬੱਚੇ ਦਊਗੀ ਬਈ
ਜੇ ਬੂਰੇ ਦੇ ਕ੍ਰਾਸ ਹੋ ਗਈ ਬੂਰੇ ਬੱਚੇ ਵੀ ਤਿਆਰ ਕਰ ਦੂ।
ਪੂਰੇ ਪੂਰੇ ਵਧੀਆ। ਬਸ ਬਾਕੀ ਗੁਰੂ ਜੇ ਚੰਗਾ ਟੀਕਾ ਆਪਣਾ ਅੱਗੇ ਵੀ, ਬਾਕੀ ਉਮਰ ਵਧਣੀ ਆ ਬਈ, ਇਹਨੇ ਹਾਈਟ ਹਜੇ ਵਧੂਗੀ ਇਹਦੀ, ਉਮਰ ਛੋਟੀ ਆ ਹਜੇ ਬਈ।
ਬਾਕੀ ਨਵੇਂ ਹਾਣ ਚ। ਤੇ ਇਹਦਾ ਆਪਾਂ ਰੇਟ ਕੀ ਰੱਖਿਆ?
ਰੇਟ ਬਈ ਆਪਾਂ ਜਾਇਜ਼ ਹੀ ਰੱਖਿਆ, 1.25 ਵੀ ਰੱਖਿਆ।
ਮਾਨਦਾਨ ਮਾੜਾ ਮੋਟਾ ਤੋਰੀ ਬੜਾ ਜਿਹਾ ਬਾਹਰ ਨੂੰ।
ਮਾਣ ਤਾਣ ਕਰ ਦਾਂਗੇ ਬਈ, ਬੰਦੇ ਆਊਗਾ ਤਾਂ ਕਰਾਂਗੇ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ ਤੇ ਰਾਜੀ ਸਮੀ ਬੜੀ ਤੇ ਬਾਕੀ ਲੇਵਾ ਦੇਖੋ, ਲੇਵੇ ਵਾਲੇ ਪਾਸੋਂ ਪੂਰੀ ਖਬਰਦਾਰ ਆ, ਚਾਰੇ ਥਾਂ ਨਿਖੜਵੇਂ। ਸ਼ਾਮ ਦਾ ਟਾਈਮ ਆ, ਹੁਣ ਚਵਾਈਏ ਦੀ ਝੋਟੀ ਦੀ ਹੋਣੀ ਹੈਗੀ।
ਗੋਲ ਮਟੋਲ ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਤੇ ਮੇਨ ਗੱਲ ਥਣ ਫਿਰ ਪਸਮਾ ਪਸਮੂ ਸਿੱਟਦੀ ਆ ਪੂਰਾ ਜਮਾ।
ਪੂਰਾ ਵਧੀਆ ਬਈ, ਐਂ ਕਿੱਲਿਆਂ ਵਰਗੇ ਚਮਕਦੇ ਆ ਥਣ।
ਠੀਕ ਹੈ, ਤੇ ਚਾਰੇ ਪਾਸਿਓ
ਬਾਕੀ ਸਵੇਰੇ ਵੀ ਲੇਟ ਹੀ ਚੋਣੇ ਆ ਅਸੀਂ, 7:30 ਹੋ ਗਏ।
ਠੀਕ ਹੈ 4x4 ਹੀ ਹੈ ਜਮਾ, ਸਿੰਘ ਕੁੰਡਾ ਜਮਾ। ਤੇ ਬਾਕੀ ਹੋਰ ਗੱਲ ਆ, ਥਣਾਂ ਦੀ ਵਿੱਥੀ ਦੇਖੋ ਜਮਾ। M29 ਆਪਾਂ ਕਹਿ ਤਾਂ ਦਿੱਤਾ ਇੱਕ, ਤੇ ਇੱਕ M29 ਦਾ ਪਤਾ ਥੱਲੇ ਤੋਂ ਲੱਗਦਾ। ਨਹੀਂ ਆਮ ਤੌਰ ਤੇ ਗੱਡੀ ਝੋਟੀ ਵਪਾਰ ਦੇ ਵਿੱਚ ਆਉਂਦੀ ਹੁੰਦੀ M29 M29 ਨਾ ਹੀ ਵੀ ਕੀ ਨਾ ਜਿਵੇਂ ਉਹ ਸਿਸਟਮ, ਪਰ ਇਹਦਾ ਮੰਨ ਕੇ ਚੱਲ ਵੀ M29 ਦਾ ਪਤਾ ਇੱਥੋਂ ਲੱਗਦਾ ਲੇਵੇ ਤੋਂ। ਸੋ ਆਹ ਦੇਖੋ ਥਣ ਦੇਖੋ ਪੁੱਤਾਂ ਦੀ ਦੇ ਚਾਰੇ ਥਣ ਨਿਖੜਵੇ ਤੇ ਥੱਲੋਂ ਜਮਾ ਇਹ 4x4 ਹੀ ਹੈ ਜਮਾ, ਹਨਾ।
ਹਾਂ ਬਈ, ਬਾਹਲਾ ਚੰਗਾ ਥਣ ਲੱਗਿਆ, ਐਡਾ ਥਣ ਲੱਭਦਾ ਨਹੀਂ ਵਧੀਆ, ਝੋਟੀਆਂ ਬਿਰਲੀਆਂ ਹੀ ਹੁੰਦੀਆਂ ਇਹ ਤਾਂ।
1.25 ਜੋ 1.25 ਜੋ ਮਾਣ ਤਾਨ ਆਪਾਂ ਕਰ ਦਾਂਗੇ।
ਕਰਾਂਗੇ ਵੀ ਕਰਾਂਗੇ, ਬੰਦਾ ਆਊ ਕੋਈ ਖਾਲੀ ਨਹੀਂ ਮੋੜਦੇ ਆਪਾਂ।
ਠੀਕ ਹੈ, ਨੰਬਰ ਬੋਲ ਜੀ ਆਪਣਾ।
9779217143 ਬਈ,
ਪਿੰਡ ਜੇਠੂਕੇ, ਜ਼ਿਲ੍ਹਾ ਪੈ ਗਿਆ ਬਠਿੰਡਾ।
ਬਠਿੰਡਾ ਬਈ।
ਸੋ ਵੀਡੀਓ ਦੇਖਣ ਲਈ ਸਭ ਦਾ।